ਮੈਂ ਤੁਹਾਨੂੰ ਇੱਕ ਅਜਿਹੀ ਸੱਚੀ ਘਟਨਾ, ਅਜਿਹੀ ਸੱਚੀ ਕ੍ਰਾਈਮ ਸਟੋਰੀ ਸੁਣਾਉਣ ਜਾ ਰਿਹਾ, ਜਿਸ ਨੂੰ ਸੁਣ ਕੇ ਤੁਹਾਡੇ ਵੀ ਲੂੰ ਕੰਡੇ ਖੜ੍ਹੇ ਹੋ ਜਾਣਗੇ। ਇਹ ਕਹਾਣੀ ਇੱਕ ਕੇਰਲ ਦੇ ਵਿੱਚ ਵਸਦੇ ਪਿੰਡ ਦੀ ਹੈ, ਜਿੱਥੇ ਇੱਕ ਗਰੀਬ ਘਰ ਦੀ ਕੁੜੀ ਕਾਲਜ ਦੇ ਵਿੱਚ ਪੜ੍ਹਦੀ ਹੁੰਦੀ ਹੈ ਤੇ ਉਸਦਾ ਪਿਤਾ ਉਸਨੂੰ ਦਿਨ ਰਾਤ ਮਿਹਨਤ ਕਰਕੇ, ਦਿਹਾੜੀਆਂ ਕਰਕੇ ਉਸ ਕੁੜੀ ਨੂੰ ਕਾਲਜ ਦੇ ਵਿੱਚ ਪੜ੍ਹਾਉਂਦਾ ਹੁੰਦਾ। ਪਰ ਉਹ ਕੁੜੀ ਬਹੁਤ ਹੀ ਜ਼ਿਆਦਾ ਸ਼ਰੀਫ, ਇਮਾਨਦਾਰ ਤੇ ਆਪਣੇ ਪਿਤਾ ਦੀ ਇੱਜ਼ਤ ਕਰਦੀ ਹੁੰਦੀ ਹੈ। ਉਸਦਾ ਪਿਤਾ ਤੋਂ ਇਲਾਵਾ ਘਰ ਦੇ ਵਿੱਚ ਨਾ ਤਾਂ ਕੋਈ ਭੈਣ ਭਰਾ ਹੁੰਦਾ ਹੈ, ਉਹ ਆਪਣੇ ਮਾਤਾ ਪਿਤਾ ਦੀ ਇਕਲੌਤੀ ਧੀ ਹੁੰਦੀ ਹੈ, ਜਿਸ ਦਾ ਜਨਮ ਇੱਕ ਗਰੀਬ ਪਰਿਵਾਰ ਦੇ ਵਿੱਚ ਹੋ ਜਾਂਦਾ ਹੈ। ਪਰ ਉਹ ਆਪਣੇ ਬਾਪ ਨੂੰ ਬਹੁਤ ਹੀ ਜ਼ਿਆਦਾ ਪਿਆਰ ਕਰਦੀ ਹੈ, ਕਿਉਂਕਿ ਜਿਹੜੀ ਉਸਦੀ ਮਾਂ ਸੀ, ਛੋਟੇ ਹੁੰਦਿਆਂ ਕਿਸੇ ਮਤਲਬ ਬੰਦੇ ਦੇ ਨਾਲ ਗਲਤ ਹੋ ਕੇ ਆਪਣੇ ਮਤਲਬ ਆਸ਼ਿਕ ਦੇ ਨਾਲ ਭੱਜ ਜਾਂਦੀ ਹੈ। ਪਰ ਫਿਰ ਵੀ ਉਹ ਕੁੜੀ ਇੰਨੀ ਜ਼ਿਆਦਾ ਇਮਾਨਦਾਰ ਦੇਖੀ ਕਿ ਉਸਨੇ ਆਪਣੇ ਬਾਪ ਦੀ ਪੱਗ ਨੂੰ ਦਾਗ ਨਹੀਂ ਲੱਗਣ ਦਿੱਤਾ, ਕਿ ਉਹ ਹੁਣ ਕੁੜੀ ਬਹੁਤ ਹੀ ਵਧੀਆ ਪੜ੍ਹ ਲਿਖ ਕੇ ਅਫਸਰ ਬਣਨਾ ਚਾਹੁੰਦੀ ਸੀ। ਪਰ ਕਈ ਵਾਰ ਲੋਕ ਸਾਨੂੰ ਨਹੀਂ ਜਰਦੇ, ਲੋਕ ਸਾਡੀਆਂ ਇੱਜ਼ਤਾਂ ਨੂੰ ਨਹੀਂ ਜਰਦੇ, ਤੇ ਜਿਸ ਕਰਕੇ ਉਸ ਕੁੜੀ ਦੇ ਨਾਲ ਅਜਿਹਾ ਕਾਂਡ ਹੋਇਆ ਜਿਸ ਦੇ ਕਾਰਨ ਉਹ ਕੁੜੀ ਮੌਤ ਦੇ ਮੂੰਹ ਵਿੱਚ ਚਲੇ ਜਾਂਦੀ ਹੈ। ਇਹ ਸੱਚੀ ਘਟਨਾ ਕਪੂਰਥਲਾ ਦੇ ਇੱਕ ਪਿੰਡ ਦੀ ਹੈ। ਉਸ ਕੁੜੀ ਦਾ ਨਾਮ ਗੁਰਮੀਤ ਕੌਰ ਹੈ ਤੇ ਉਹ ਕਾਲਜ ਦੇ ਵਿੱਚ ਪੜ੍ਹਦੀ ਹੈ। ਗਰੀਬ ਹੋਣ ਦੇ ਕਾਰਨ ਉਹ ਫੀਸ ਨਹੀਂ ਦੇ ਸਕਦੀ। ਕਾਲਜ ਦੇ ਵਿੱਚ ਤੁਹਾਨੂੰ ਸਭ ਨੂੰ ਪਤਾ ਲੱਖਾਂ ਲੱਖਾਂ ਰੁਪਇਆ ਫੀਸਾਂ ਦਾ ਦੇਣਾ ਪੈਂਦਾ ਹੈ, ਤੇ ਜਿਸ ਕਰਕੇ ਅਸੀਂ ਵਧੀਆ ਡਿਗਰੀਆਂ ਕਰਦੇ ਹਾਂ ਤੇ ਵਧੀਆ ਨੌਕਰੀਆਂ ਪ੍ਰਾਪਤ ਕਰਦੇ ਹਾਂ। ਇਸੇ ਤਰ੍ਹਾਂ ਉਹ ਕੁੜੀ ਵੀ ਕੋਈ ਵੱਡੀ ਡਿਗਰੀ ਕਰ ਰਹੀ ਸੀ, ਜਿਸ ਦੇ ਕਾਰਨ ਉਸਦੀ ਦੀ ਮਤਲਬ ਉਸਦੀ ਦੂਜੇ ਸਮੈਸਟਰ ਦੀ ਫੀਸ ਜਿਹੜੀ ਤਕਰੀਬਨ ਇੱਕ ਲੱਖ ਦੇ ਲਗਭਗ ਸੀ, ਜਿਸ ਕਰਕੇ ਉਹ ਫੀਸ ਦੇਣ ਤੋਂ ਆਪਣੇ ਜਿਹੜੇ ਹੋਰ ਕਲਾਸ ਦੇ ਟੀਚਰ ਸੀ ਉਹਨਾਂ ਨੂੰ ਮਨ੍ਹਾ ਕਰਦੀ ਸੀ। ਤੇ ਚਲੋ ਉਹਨਾਂ ਦੇ ਟੀਚਰਾਂ ਨੇ ਅੱਗੇ ਪ੍ਰਿੰਸੀਪਲ ਨੂੰ ਰਿਕੁਐਸਟ ਕੀਤੀ ਕਿ ਇੱਦਾਂ ਕਰਕੇ ਇਹ ਗਰੀਬ ਘਰ ਤੋਂ ਕੁੜੀ ਹੈ ਤੇ ਫੀਸ ਨਹੀਂ ਦੇ ਸਕਦੀ। ਪ੍ਰਿੰਸੀਪਲ ਨੇ ਉਹਨਾਂ ਟੀਚਰਾਂ ਨੂੰ ਕਿਹਾ ਕਿ ਚਲੋ ਮੈਂ ਦੇਖਦਾ ਹਾਂ ਕੀ ਮਾਮਲਾ ਹੈ ਤੇ ਕੀ ਕੁਝ ਹੋ ਸਕਦਾ ਹੈ। ਇੰਨਾ ਕਹਿ ਕੇ ਉਹ ਟੀਚਰਾਂ ਨੂੰ ਟਾਲ ਦਿੰਦੇ ਹਨ ਤੇ ਹੁਣ ਉਹ ਕੁੜੀ ਵਿਚਾਰੀ ਬਹੁਤ ਹੀ ਜ਼ਿਆਦਾ ਟੈਨਸ਼ਨ ਦੇ ਵਿੱਚ ਹੁੰਦੀ ਹੈ, ਕਿਉਂਕਿ ਉਸਦੇ ਸਿਰ 'ਤੇ ਕੋਈ ਵੀ ਨਹੀਂ ਹੁੰਦਾ, ਉਸਦਾ ਬਾਪ ਹੀ ਉਸਦਾ ਜੋ ਬਹੁਤ ਜ਼ਿਆਦਾ ਕਰਦਾ ਹੁੰਦਾ ਹੈ, ਉਸ ਤੋਂ ਇਲਾਵਾ ਉਸਦਾ ਕੋਈ ਵੀ ਨਹੀਂ ਹੁੰਦਾ, ਕਿਉਂਕਿ ਬਹੁਤ ਜ਼ਿਆਦਾ ਟੈਨਸ਼ਨ ਲੈਂਦੀ ਹੈ, ਉਸਦਾ ਪਿੱਛੇ ਕੋਈ ਵੀ ਨਹੀਂ ਹੁੰਦਾ ਬਾਪ ਤੋਂ ਸਿਵਾ, ਤੇ ਜਿਸ ਕਰਕੇ ਉਸਨੂੰ ਇੰਨਾ ਜ਼ਿਆਦਾ ਮਤਲਬ ਫਿਕਰ ਹੁੰਦਾ ਆਪਣੇ ਆਉਣ ਵਾਲੇ ਸਮੇਂ ਦਾ, ਭਵਿੱਖ ਦਾ, ਤੇ ਫਿਰ ਵੀ ਉਹ ਬਹੁਤ ਜ਼ਿਆਦਾ ਮਿਹਨਤ ਕਰਦੀ ਹੈ। ਇੱਕ ਦਿਨ ਅਚਾਨਕ ਹੀ ਉਸਨੂੰ ਪ੍ਰਿੰਸੀਪਲ ਦੇ ਨੰਬਰ ਤੋਂ ਕੋਲ ਆਉਂਦੀ ਹੈ ਤੇ ਉਸ ਲੜਕੀ ਨੂੰ ਵੀ ਪਤਾ ਨਹੀਂ ਹੁੰਦਾ ਕਿ ਇਹ ਕਿਸ ਦਾ ਨੰਬਰ ਹੈ ਜਾਂ ਫਿਰ ਨਹੀਂ।
ਤੇ ਜਦੋਂ ਉਹ ਕਾਲ ਚੱਕਦੀ ਹੈ ਤਾਂ ਉਹ ਪ੍ਰਿੰਸੀਪਲ ਬੋਲਦਾ ਹੈ ਕਿ ਬੇਟਾ, ਮੈਂ ਤੇਰੇ ਕਾਲਜ ਦੇ ਵਿੱਚੋਂ ਸੁਰਿੰਦਰ ਨਾਂ ਦਾ ਪ੍ਰਿੰਸੀਪਲ ਬੋਲ ਰਿਹਾ ਹਾਂ ਕਿ ਤੁਸੀਂ ਆਪਣੇ ਟੀਚਰ ਸਾਹਿਬਾਨ ਨੂੰ ਫੀਸ ਮਾਫ ਕਰਨ ਦੀ ਅਰਜ਼ੀ ਦਿੱਤੀ ਸੀ, ਮੈਂ ਉਸ ਉੱਤੇ ਤੁਹਾਡੇ ਨਾਲ ਗੱਲਬਾਤ ਕਰਨੀ ਚਾਹੁੰਦਾ। ਤੇ ਉਹ ਕੁੜੀ ਅੱਗੋਂ ਕਹਿੰਦੀ ਹੈ ਕਿ ਸਰ, ਅੱਜ ਮੈਂ ਕਾਲਜ ਕਿਵੇਂ ਆ ਸਕਦੀ ਹਾਂ, ਕਿ ਅੱਜ ਤਾਂ ਛੁੱਟੀ ਦਾ ਦਿਨ ਹੈ। ਉਹ ਕਹਿੰਦਾ, ਕੋਈ ਗੱਲ ਨਹੀਂ, ਜੇ ਛੁੱਟੀ ਦਾ ਦਿਨ ਹੈ, ਮੈਂ ਇਸੇ ਕਰਕੇ ਤੈਨੂੰ ਬੁਲਾਇਆ ਤਾਂ ਕਿ ਮੈਂ ਇਕੱਲੇ ਦੇ ਵਿੱਚ ਬੈਠ ਕੇ ਗੱਲ ਕਰਾਂ। ਦੇਖੋ ਪ੍ਰਿੰਸੀਪਲ ਦੀ ਚਾਲ, ਉਸ ਉਸਨੇ ਮਤਲਬ ਫੀਸ ਮਾਫ ਕਰਨ ਦੇ ਬਹਾਨੇ ਨਾਲ ਛੁੱਟੀ ਵਾਲੇ ਦਿਨ ਉਸ ਕੁੜੀ ਨੂੰ ਆਪਣੇ ਕੋਲ ਸੱਦਣਾ ਚਾਹਿਆ ਤੇ ਕਿਹਾ ਕਿ ਮੈਂ ਜਿੰਨੇ ਤੱਕ ਹੋ ਸਕਿਆ ਮੈਂ ਤੇਰੀ ਫੀਸ ਮਾਫ ਕਰ ਦਵਾਂਗਾ, ਇੱਕ ਵਾਰੀ ਆ ਇੱਕ ਵਾਰੀ ਆ ਕੇ ਬੈਠ ਕੇ ਮੇਰੇ ਨਾਲ ਗੱਲਬਾਤ ਕਰੋ, ਆਪਣੀ ਮੁਸੀਬਤ ਦੱਸੋ। ਤੇ ਉਹ ਕੁੜੀ ਚਲੋ ਆਟੋ ਕਰਦੀ ਹੈ ਤੇ ਆਟੋ ਕਰਕੇ ਕਾਲਜ ਦੇ ਵਿੱਚ ਪਹੁੰਚਦੀ ਹੈ। ਤੇ ਪ੍ਰਿੰਸੀਪਲ ਇੰਨਾ ਜ਼ਿਆਦਾ ਚਲਾਕ ਹੁੰਦਾ, ਉਹ ਮਤਲਬ ਕੁੜੀ ਦੇ ਨਾਲ ਗਲਤ ਕੰਮ ਕਰਨ ਨੂੰ ਫਿਰਦਾ ਹੁੰਦਾ, ਕਿਉਂਕਿ ਉਹ ਕੁੜੀ ਬਹੁਤ ਹੀ ਸੋਹਣੀ ਸੁਨੱਖੀ ਹੁੰਦੀ ਹੈ, ਦੁੱਧ ਨਾਲੋਂ ਵੀ ਗੋਰਾ ਚਿੱਟਾ ਉਸਦਾ ਰੰਗ ਹੁੰਦਾ, ਪੰਜ ਫੁੱਟ ਨੌ ਇੰਚ ਉਸਦੀ ਹਾਈਟ ਹੁੰਦੀ ਹੈ। ਤੇ ਫਿਰ ਮਤਲਬ ਉਹ ਪਹਿਲਾਂ ਹੀ ਜਦੋਂ ਕਾਲਜ ਦੇ ਵਿੱਚ ਪਹੁੰਚਦਾ ਤੇ ਇੱਕ ਪਾਣੀ ਦੇ ਵਿੱਚ ਨਸ਼ੀਲੀਆਂ ਦਵਾਈਆਂ ਪਾ ਕੇ ਰੱਖ ਦਿੰਦਾ। ਤੇ ਜਦੋਂ ਉਹ ਕੁੜੀ ਉਸ ਪ੍ਰਿੰਸੀਪਲ ਦੇ ਕੋਲ ਮਤਲਬ ਉਸ ਕਮਰੇ ਦੇ ਵਿੱਚ ਪਹੁੰਚਦੀ ਹੈ ਤਾਂ ਉਹ ਉਸ ਨੂੰ ਬਹਿਣ ਦੇ ਲਈ ਚੇਅਰ ਦਿੰਦਾ, ਕਹਿੰਦਾ ਕਿ ਗੁਰਮੀਤ ਬੇਟਾ, ਆਪਣੀ ਮਜਬੂਰੀ ਦੱਸ ਕਿ ਤੂੰ ਕਿਉਂ ਨਹੀਂ ਫੀਸ। ਕਹਿੰਦੀ ਹੈ ਕਿ ਇੱਦਾਂ ਮੇਰੇ ਪਿੱਛੇ ਕੋਈ ਵੀ ਨਹੀਂ, ਇੱਕ ਮੇਰਾ ਪਿਤਾ ਏ ਜੋ ਦਿਹਾੜੀ ਕਰਦਾ ਏ ਤੇ ਉਸ ਨਾਲ ਸਾਡਾ ਸਿਰਫ ਰੋਟੀ ਪਾਣੀ ਦਾ ਚੱਲਦਾ, ਇਸ ਕਰਕੇ ਮੈਂ ਕਿ ਮੈਂ ਸੌ ਦੇ ਵਿੱਚੋਂ ਸਿਰਫ ਦਸ ਪਰਸੈਂਟ ਫੀਸ ਔਖੀ ਸੌਖੀ ਹੋ ਕੇ ਦੇ ਸਕਦੀ ਹੈ। ਤੇ ਪ੍ਰਿੰਸੀਪਲ ਸਰ ਕਹਿੰਦਾ ਕਿ ਤੈਨੂੰ ਔਖੀ ਸੌਖੀ ਹੋਣ ਦੀ ਲੋੜ ਨਹੀਂ, ਜੇ ਮੈਂ ਤੇਰੀ ਫੀਸ ਜੇ ਮੈਂ ਤੇਰੀ ਫੀਸ ਸਾਰੀ ਹੀ ਮਾਫ ਕਰ ਦੇਵਾਂ ਤਾਂ ਤੈਨੂੰ ਕਿੰਨੀ ਕੁ ਖੁਸ਼ੀ ਹੋਵੇਗੀ? ਤਾਂ ਉਹ ਬਹੁਤ ਖੁਸ਼ ਹੋ ਕੇ ਬੋਲਦੀ ਹੈ, ਸਰ, ਮੈਂ ਇਸ ਤੋਂ ਇਲਾਵਾ ਤੁਹਾਡੇ ਤੋਂ ਕੋਈ ਹੋਰ ਕੁਝ ਵੀ ਨਹੀਂ ਮੰਗਦੀ ਤੇ ਮੈਂ ਹਮੇਸ਼ਾ ਤੁਹਾਡੀ ਰਿਣੀ ਰਹਾਂਗੀ। ਉਹ ਕਹਿੰਦਾ, ਪਰ ਇੱਕ ਸ਼ਰਤ ਹੈ ਕਿ ਤੈਨੂੰ ਮੇਰੇ ਨਾਲ ਕੁਝ ਸਮਾਂ ਬਿਤਾਉਣਾ ਪੈਣਾ। ਇਹ ਗੱਲ ਸੁਣ ਕੇ ਉਸ ਕੁੜੀ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਤੇ ਅੱਖਾਂ ਦੇ ਵਿੱਚ ਪਾਣੀ ਆ ਜਾਂਦਾ। ਤੇ ਉਹ ਕੁੜੀ ਕਹਿੰਦੀ ਕਿ ਸਰ, ਤੁਸੀਂ ਇਹ ਕੀ ਕੁਝ ਕਹਿ ਰਹੇ ਹੋ? ਤੇ ਜਦੋਂ ਇੰਨੀ ਗੱਲ ਸੁਣਦੀ ਹੈ ਤੇ ਉਸ ਪ੍ਰਿੰਸੀਪਲ ਨੂੰ ਪਤਾ ਲੱਗ ਜਾਂਦਾ ਕਿ ਇਹ ਮੰਨਣ ਵਾਲੀ ਨਹੀਂ। ਤੇ ਅਚਾਨਕ ਹੀ ਉਸ ਕੁੜੀ ਦੀ ਕਿਸਮਤ ਮਾੜੀ ਸੀ, ਉਸ ਕੁੜੀ ਨੂੰ ਮਤਲਬ ਇਹ ਗੱਲ ਸੁਣ ਕੇ ਥੋੜ੍ਹਾ ਹੁੱਥੂ ਜਿਹਾ ਚੜ੍ਹਦਾ, ਜਿਸ ਕਰਕੇ ਉਹ ਸਰ ਕਹਿੰਦਾ ਕਿ ਕੋਈ ਗੱਲ ਨਹੀਂ ਬੇਟਾ, ਇਹ ਪਾਣੀ ਪਿਆ, ਪਾਣੀ ਪੀ ਲਓ। ਇੱਕਦਮ ਉਹ ਬੇਹੋਸ਼ ਹੋ ਜਾਂਦੀ ਹੈ, ਕਿਉਂਕਿ ਉਸ ਪਾਣੀ ਦੇ ਵਿੱਚ ਨਸ਼ੀਲੀਆਂ ਦਵਾਈਆਂ ਪਾਈਆਂ ਹੁੰਦੀਆਂ, ਜਿਸ ਨੂੰ ਪੀਣ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦੀ ਹੈ। ਤੇ ਪ੍ਰਿੰਸੀਪਲ ਉਸ ਗੁਰਮੀਤ ਨਾਂ ਦੀ ਲੜਕੀ ਦੇ ਨਾਲ, ਇੱਕ ਪਿਤਾ ਦੀ ਇਕਲੌਤੀ ਧੀ ਦੇ ਨਾਲ ਗਲਤ ਕੰਮ ਕਰਦਾ ਹੈ ਤੇ ਉਸ ਕੁੜੀ ਦਾ ਤੇ ਉਸਦੇ ਪਿਤਾ ਦਾ ਮੂੰਹ ਕਾਲਾ ਕਰ ਦਿੰਦਾ ਹੈ ਪੂਰੇ ਭਾਰਤ ਦੇਸ਼ ਦੇ ਵਿੱਚ। ਤੇ ਜਿਸ ਨੂੰ ਕਰਨ ਤੋਂ ਬਾਅਦ ਉਹ ਘੱਟੋ ਘੱਟ ਪੰਜ ਵਾਰੀ ਵਾਰ ਉਸਦੇ ਨਾਲ ਲਗਾਤਾਰ ਸੰਬੰਧ ਬਣਾਉਂਦਾ ਹੈ ਤੇ ਆਪਣੀ ਜਦੋਂ ਉਸਦੀ ਹਵਸ ਪੂਰੀ ਹੋ ਜਾਂਦੀ ਹੈ ਤਾਂ ਉਹ ਇੱਕ ਥੈਲੇ ਦੇ ਵਿੱਚ ਪਾ ਕੇ ਉਸ ਲੜਕੀ ਨੂੰ ਸੁੱਟਣ ਦੇ ਲਈ ਜਾਂਦਾ ਹੈ। ਤਾਂ ਅਚਾਨਕ ਹੀ ਕੋਈ ਉਸ ਲੜਕੀ ਦੀ ਫਰੈਂਡ ਉਸ ਪ੍ਰਿੰਸੀਪਲ ਨੂੰ ਪਹਿਚਾਣ ਲੈਂਦੀ ਹੈ ਤੇ ਜਦੋਂ ਉਹ ਦੇਖਦੀ ਹੈ ਕਿ ਸਰ ਇੱਥੇ ਕੀ ਕੁਝ ਸੁੱਟ ਰਹੇ ਹਨ, ਤਾਂ ਉਹ ਪੁਲਿਸ ਨੂੰ ਸ਼ੱਕ ਦੇ ਤੌਰ ਤੇ ਮਤਲਬ ਸ਼ਿਕਾਇਤ ਕਰ ਦਿੰਦੀ ਹੈ। ਤਾਂ ਜਦੋਂ ਪੁਲਿਸ ਆ ਕੇ ਉੱਥੇ ਉਸ ਦੀ ਜਾਂਚ ਕਰਦੀ ਹੈ ਤਾਂ ਦੇਖਿਆ ਜਾਂਦਾ ਹੈ ਕਿ ਇਹ ਉਸ ਲੜਕੀ ਦੀ ਫਰੈਂਡ ਹੁੰਦੀ ਹੈ, ਜੋ ਉਸ ਨੂੰ ਮਤਲਬ ਸ਼ੱਕ ਦੇ ਤੌਰ ਤੇ ਜੋ ਮਤਲਬ ਸ਼ੱਕ ਦੇ ਤੌਰ ਤੇ ਪੁਲਿਸ ਨੂੰ ਫੋਨ ਕਰਦੀ ਹੈ ਤੇ ਜਿਸ ਦੀ ਵਜ੍ਹਾ ਦੇ ਕਰ ਜਿਸ ਦੀ ਵਜ੍ਹਾ ਉਸ ਤੋਂ ਬਾਅਦ ਜਦੋਂ ਪੁਲਿਸ ਨੇ ਸਾਰੀ ਇਨਕੁਆਇਰੀ ਕੀਤੀ ਤਾਂ ਪਤਾ ਲੱਗਿਆ ਕਿ ਉਸ ਪ੍ਰਿੰਸੀਪਲ ਨੇ ਉਸ ਲੜਕੀ ਦੇ ਨਾਲ ਸਰੀਰਕ ਸੰਬੰਧ ਬਣਾਏ ਸੀ, ਜਿਸ ਕਰਕੇ ਉਸਦੇ ਸਰੀਰ ਦੇ ਉੱਤੇ ਪੂਰੀ ਤਰ੍ਹਾਂ ਸੋਜ ਆਈ ਹੋਈ ਸੀ ਤੇ ਪੰਜ ਪੰਜ ਵਾਰ ਮਤਲਬ ਥੋੜ੍ਹੇ ਥੋੜ੍ਹੇ ਸਮੇਂ ਤੋਂ ਬਾਅਦ ਉਹਨਾਂ ਨੇ ਸੰਬੰਧ ਬਣਾਏ ਸੀ, ਜਿਸ ਕਰਕੇ ਉਸ ਕੁੜੀ ਦੀ ਮੌਤ ਹੋ ਚੁੱਕੀ ਹੈ। ਤੇ ਉਸ ਗੁਰਮੀਤ ਨਾਂ ਦੀ ਸਹੇਲੀ ਨੇ ਉਸ ਨੂੰ ਸਜ਼ਾ ਦਿਲਾਈ, ਇਨਸਾਫ ਦਿਲਾਇਆ। ਮਤਲਬ ਉਸ ਪ੍ਰਿੰਸੀਪਲ ਨੂੰ ਅੱਜ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈ ਰਹੀਆਂ ਹਨ ਤੇ ਉਹ ਪ੍ਰਿੰਸੀਪਲ ਹਮੇਸ਼ਾ ਲਈ ਉਮਰ ਕੈਦ ਦੇ ਵਿੱਚ ਹੈ। ਪਰ ਪਰ ਗੱਲ ਇਹ ਹੈ ਕਿ ਸਾਨੂੰ ਅਜਿਹਾ ਕਦੇ ਵੀ ਕੁਝ ਨਹੀਂ ਕਰਨਾ ਚਾਹੀਦਾ, ਕਿਉਂਕਿ ਉਸ ਪ੍ਰਿੰਸੀਪਲ ਦਾ ਇੱਕ ਪਰਿਵਾਰਕ ਜੀਅ ਵੀ ਉਸ ਨੂੰ ਮਿਲਣ ਨਹੀਂ ਜਾਂਦਾ। ਉਸਨੇ ਅਜਿਹੀ ਘਟੀਆ ਕਰਤੂਤ ਕੀਤੀ, ਪੁਲਿਸ ਦੇ ਵੱਲੋਂ ਸਖਤ ਕਾਰਵਾਈ ਕੀਤੀ ਗਈ, ਜਿਸ ਕਰਕੇ ਉਸ ਕੁੜੀ ਨੂੰ ਇਨਸਾਫ ਤਾਂ ਮਿਲਿਆ ਪਰ ਉਸ ਕੁੜੀ ਨੂੰ ਜ਼ਿੰਦਗੀ ਦੁਬਾਰੇ ਨਹੀਂ ਮਿਲ ਸਕਦੀ ਸੀ। ਹੁਣ ਉਸ ਦਾ ਬਾਪ ਇਸ ਦੁਨੀਆ ਦੇ ਵਿੱਚ ਇਕੱਲਾ ਹੀ ਰਹਿ ਗਿਆ ਸੀ ਤੇ ਕੁਝ ਸਮਾਂ ਬੀਤਣ ਤੋਂ ਬਾਅਦ ਉਸ ਦੀ ਵੀ ਮੌਤ ਹੋ ਜਾਂਦੀ ਹੈ ਤੇ ਪਰਿਵਾਰ ਪੂਰੇ ਦਾ ਪੂਰਾ ਵਿਛੜ ਜਾਂਦਾ ਹੈ। ਘਟਨਾ ਇਹ ਇੱਕ ਸੱਚੀ ਘਟਨਾ ਤੁਹਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦੀ ਗੱਲਾਂ ਦੇ ਵਿੱਚ ਆ ਕੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਆਪਣੀ ਮਿਹਨਤ ਖੁਦ ਕਰਨੀ ਚਾਹੀਦੀ ਹੈ ਤੇ ਆਪਣੀ ਮਿਹਨਤ ਕਰਕੇ ਖੁਦ ਪੈਰਾਂ ਤੇ ਖੜ੍ਹੇ ਹੋਣਾ ਚਾਹੀਦਾ ਹੈ। ਕਿਸੇ ਦੀ ਗੱਲਾਂ ਦੇ ਵਿੱਚ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਨਹੀਂ ਤਾਂ ਕਿਸੇ ਵੀ ਨਾਲ ਅਜਿਹਾ ਕੁਝ ਹੋ ਸਕਦਾ ਹੈ। ਜੇਕਰ ਤੁਹਾਨੂੰ ਇਹ ਸੱਚੀ ਘਟਨਾ ਕ੍ਰਾਈਮ ਸਟੋਰੀ ਚੰਗੀ ਲੱਗੀ ਹੋਵੇ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਉਸ ਦੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ।